ਹਨੇਰੇ ਹੋਇਆ ਚਾਨਣ ਚਾਰ ਚੁਫੇਰੇ।
ਮਿਟ ਗਏ ਸਾਰੇ ਪਾਪ ਹਨੇਰੇ, ਹੋਇਆ ਚਾਨਣ ਚਾਰ ਚੁਫੇਰੇ।
ਮਿਟ ਗਏ ਸਾਰੇ ਪਾਪ ਹਨੇਰੇ, ਹੋਇਆ ਚਾਨਣ ਚਾਰ ਚੁਫੇਰੇ।
ਤਾਇਓ ਨੂਰ ਤੇਰੇ ਦੀਆ, ਨੂਰ ਤੇਰੇ ਦੀਆ ਚਮਕਾਂ ਹਰ ਥਾਂ ਪੈਣਗੀਆਂ। ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ, ਆਉਂਦੀਆਂ ਰਹਿਣਗੀਆਂ। ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ।
ਆਉਂਦੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ।
ਯਿਸੂ ਵੀ ਜ਼ਿੰਦਗੀ ਦਾ ਬੋਇਆ ਨਹੀਂ ਕੋਈ ਬੋ ਸਕਦਾ, ਦਿਨ ਤੀਜੇ ਵੀ ਮਰ ਕੇ ਉਹ ਜਿੰਦਾ ਹੋ ਸਕਦਾ। ਯਿਸੂ ਵੀ ਜ਼ਿੰਦਗੀ ਦਾ ਬੋਇਆ ਨਹੀਂ ਕੋਈ ਬੋ ਸਕਦਾ,
ਦਿਨ ਤੀਜੇ ਵੀ ਮਰ ਕੇ ਉਹ ਜਿੰਦਾ ਹੋ ਸਕਦਾ।
ਯਿਸੂ ਵੀ ਜ਼ਿੰਦਗੀ ਦਾ ਬੋਇਆ ਨਹੀਂ ਕੋਈ ਬੋ ਸਕਦਾ, ਦਿਨ ਤੀਜੇ ਵੀ ਮਰ ਕੇ ਉਹ ਜਿੰਦਾ ਹੋ ਸਕਦਾ।
ਯਿਸੂ ਵੀ ਜ਼ਿੰਦਗੀ ਦਾ ਬੋਇਆ ਨਹੀਂ ਕੋਈ ਬੋ ਸਕਦਾ, ਦਿਨ ਤੀਜੇ ਵੀ ਮਰ ਕੇ ਉਹ ਜਿੰਦਾ ਹੋ ਸਕਦਾ।
ਸਾਰੇ ਬੈਤਲਹਮ ਦੀਆਂ, ਬੈਤਲਹਮ ਦੀਆਂ ਗੱਲ ਕਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ,
ਗਲੀਆਂ ਇਹ ਆਉਂਦੀਆਂ ਰਹਿਣਗੀਆਂ। ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ, ਓਏ ਆਉਂਦੀਆਂ ਰਹਿਣਗੀਆਂ। ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ।
ਯਿਸੂ ਖੂਨ ਬਹਾ ਕੇ ਡੁੱਬਦੀ ਦੁਨੀਆ ਤਾਰ ਗਿਆ, ਸਾਰੀ ਦੁਨੀਆ ਤੇ ਅਨੋਖੀ ਮਹਿਕ ਖਿਲਾਰ ਗਿਆ। ਯਿਸੂ ਖੂਨ ਬਹਾ ਕੇ ਡੁੱਬਦੀ ਦੁਨੀਆ
ਤਾਰ ਗਿਆ, ਸਾਰੀ ਦੁਨੀਆ ਤੇ ਅਨੋਖੀ ਮਹਿਕ ਖਿਲਾਰ ਗਿਆ।
ਯਿਸੂ ਖੂਨ ਬਹਾ ਕੇ ਡੁੱਬਦੀ ਦੁਨੀਆ ਤਾਰ ਗਿਆ, ਸਾਰੀ ਦੁਨੀਆ ਤੇ ਅਨੋਖੀ ਮਹਿਕ ਖਿਲਾਰ ਗਿਆ। ਯਿਸੂ ਖੂਨ ਬਹਾ ਕੇ ਡੁੱਬਦੀ ਦੁਨੀਆ
ਤਾਰ ਗਿਆ, ਸਾਰੀ ਦੁਨੀਆ ਤੇ ਅਨੋਖੀ ਮਹਿਕ ਖਿਲਾਰ ਗਿਆ।
ਤਾਈਓ ਤਨ ਤਨ ਤੈਨੂੰ, ਤਨ ਤਨ ਤੈਨੂੰ ਸਾਰੀਆਂ ਕੌਮਾਂ ਕਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ, ਓਏ ਆਉਂਦੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ,
ਆਉਂਦੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ।
ਇਹ ਮਾਇਆ ਐਤ ਪਰਸਤੀ ਝੂਠਾ ਗਹਿਣਾ ਏ, ਇੱਕ ਦਿਨ ਵਾਂਗ ਸਿਕੰਦਰ ਖਾਲੀ ਜਾਣਾ ਪੈਣਾ ਏ।
ਇਹ ਮਾਇਆ ਐਤ ਪਰਸਤੀ ਝੂਠਾ ਗਹਿਣਾ ਏ, ਇੱਕ ਦਿਨ ਵਾਂਗ ਸਿਕੰਦਰ ਖਾਲੀ ਜਾਣਾ ਪੈਣਾ ਏ।
ਇਹ ਮਾਇਆ ਐਤ ਪਰਸਤੀ ਝੂਠਾ ਗਹਿਣਾ ਏ, ਇੱਕ ਦਿਨ ਵਾਂਗ ਸਿਕੰਦਰ ਖਾਲੀ ਜਾਣਾ ਪੈਣਾ ਏ।
ਇਹ ਮਾਇਆ ਐਤ ਪਰਸਤੀ ਝੂਠਾ ਗਹਿਣਾ ਏ, ਇੱਕ ਦਿਨ ਵਾਂਗ ਸਿਕੰਦਰ ਖਾਲੀ ਜਾਣਾ ਪੈਣਾ ਏ।
ਤਾਈਓ ਪਾਪ ਜ਼ੁਲਮ ਦੀਆਂ, ਪਾਪ ਜ਼ੁਲਮ ਦੀਆਂ ਕੰਧਾਂ ਉਹਦੇ
ਪੈਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ, ਓਏ ਆਉਂਦੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ, ਓਏ ਆਉਂਦੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ।
ਮਿਟ ਗਏ ਸਾਰੇ ਪਾਪ ਹਨੇਰੇ, ਹੋਇਆ ਚਾਨਣ ਚਾਰ ਚੁਫੇਰੇ।
ਮਿਟ ਗਏ ਸਾਰੇ ਪਾਪ ਹਨੇਰੇ, ਹੋਇਆ ਚਾਨਣ ਚਾਰ ਚੁਫੇਰੇ।
ਮਿਟ ਗਏ ਸਾਰੇ ਪਾਪ ਹਨੇਰੇ, ਹੋਇਆ ਚਾਨਣ ਚਾਰ ਚੁਫੇਰੇ।
ਮਿਟ ਗਏ ਸਾਰੇ ਪਾਪ ਹਨੇਰੇ, ਹੋਇਆ ਚਾਨਣ ਚਾਰ ਚੁਫੇਰੇ।
ਤਾਈਓ ਨੂਰ ਤੇਰੇ ਦੀਆਂ, ਨੂਰ ਤੇਰੇ ਦੀਆਂ ਚਮਕਾਂ ਅੱਖਾਂ ਪੈਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ,
ਓਏ ਆਉਂਦੀਆਂ ਰਹਿਣਗੀਆਂ,
ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ।
ਓਏ ਆਉਂਦੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ।
ਜਦ ਤੱਕ ਧਰਤੀ ਚੰਦ ਸੂਰਜ ਤਾਰੇ ਪਾਕ ਰਹੋ,
ਸਾਰੀ ਦੁਨੀਆ ਤੇ ਕੁਰਬਾਨੀ ਤੇਰੀ
ਯਾਦ ਰਹੋ। ਜਦ ਤੱਕ ਧਰਤੀ ਚੰਦ
ਚੰਦ ਤਾਰੇ ਪਾਕ ਰਹੂ, ਸਾਰੀ ਦੁਨੀਆ ਤੇ ਕੁਰਬਾਨੀ ਤੇਰੀ ਯਾਦ ਰਹੂ।
ਜਦ ਤੱਕ ਧਰਤੀ ਸੂਰਜ ਚੰਦ ਤਾਰੇ ਪਾਕ ਰਹੋ, ਸਾਰੀ ਦੁਨੀਆ ਤੇ ਕੁਰਬਾਨੀ ਤੇਰੀ ਯਾਦ ਰਹੋ।
ਜਦ ਤੱਕ ਧਰਤੀ ਸੂਰਜ ਚੰਦ ਤਾਰੇ ਪਾਕ ਰਹੂ, ਸਾਰੀ ਦੁਨੀਆ ਤੇ ਕੁਰਬਾਨੀ ਤੇਰੀ ਯਾਦ ਰਹੂ।
ਤਾਈਓ ਸ਼ੁਕਰ ਨੂੰ ਵੀ ਸ਼ੁਕਰ ਨੂੰ ਵੀ ਤਾਂਘਾਂ ਤੇਰੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ, ਆਉਂਦੀਆਂ ਰਹਿਣਗੀਆਂ,
ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ
ਆਉਂਦੀਆਂ ਰਹਿਣਗੀਆਂ,
ਓਏ ਆਉਂਦੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ।
ਮਿਟ ਗਏ ਸਾਰੇ ਪਾਪ ਹਨੇਰੇ, ਹੋਇਆ ਚਾਨਣ ਚਾਰ ਚੁਫੇਰੇ।
ਮਿਟ ਗਏ ਸਾਰੇ ਪਾਪ ਹਨੇਰੇ, ਹੋਇਆ ਚਾਨਣ ਚਾਰ ਚੁਫੇਰੇ।
ਤਾਈਓ ਨੂਰ ਤੇਰੇ ਦੀਆਂ ਚਮਕਾਂ ਹਰ ਥਾਂ ਪੈਣਗੀਆਂ,
ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ
ਆਉਂਦੀਆਂ ਰਹਿਣਗੀਆਂ, ਆਉਂਦੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ, ਆਉਂਦੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ, ਆਉਂਦੀਆਂ ਰਹਿਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦੀਆਂ ਰਹਿਣਗੀਆਂ।
ਹਾਲੇਲੂਇਆ, ਹਾਲੇਲੂਇਆ,
ਹਾਲੇਲੂਇਆ, ਹਾਲੇਲੂਇਆ।
ਮਿਟ ਗਏ ਸਾਰੇ ਪਾਪ ਹਨੇਰੇ, ਹੋਇਆ ਚਾਨਣ ਚਾਰ ਚੁਫੇਰੇ। ਤਾਈਓ ਨੂਰ ਤੇਰੇ ਦੀਆਂ ਚਮਕਾਂ ਹਰ ਥਾਂ ਪੈਣਗੀਆਂ, ਮੈਨੂੰ ਪਿਆਰ ਤੇਰੇ ਦੀਆਂ ਮਹਿਕਾਂ ਆਉਂਦਾ ਰਹਿਣਗੀਆਂ। ਸਾਰੇ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਸਾਰੇ ਨੇ ਆਪਣੇ ਹੱਥਾਂ ਨੂੰ ਖੋਲ ਕੇ ਤਾਲੀ ਵਜਾਉਂਦੇ ਹੋਏ ਬਾਣੀ ਦੇ ਵਿੱਚੋਂ ਭਜਨ ਸਰਵਣ ਕਰਨਾ ਹੈ। ਅੱਜ ਢੂੰਡਦਾ ਏ ਬਖਸ਼ਣਹਾਰ ਤੈਨੂੰ, ਤੇ ਬਾਰ ਬਾਰ ਕਿਸੇ ਤੈਨੂੰ ਢੂੰਡਣਾ ਨੀ।
ਅੱਜ ਢੂੰਡਦਾ ਏ ਬਖਸ਼ਣਹਾਰ ਤੈਨੂੰ, ਤੇ ਬਾਰ ਬਾਰ ਕਿਸੇ ਨੇ ਤੈਨੂੰ ਢੂੰਡਣਾ ਨੀ।
ਅੱਜ ਢੂੰਡਦਾ ਏ ਬਖਸ਼ਣਹਾਰ ਤੈਨੂੰ, ਤੇ ਬਾਰ ਬਾਰ ਕਿਸੇ ਤੈਨੂੰ ਢੂੰਡਣਾ ਨੀ। ਜਦੋਂ ਅਮਲਾਂ ਦੀ ਖੁੱਲ ਕਿਤਾਬ ਜਾਣੀ ਹੋ, ਤੇ ਮੂੰਹ ਬੰਦ ਹੋਣੇ ਕਿਸੇ ਖੋਲਣਾ ਵੀ ਨੀ।
ਜਦ ਅਮਲਾਂ ਦੀ ਖੁੱਲ ਕਿਤਾਬ ਜਾਣੀ ਓ, ਤੇ ਮੂੰਹ ਬੰਦ ਹੋਣੇ ਕਿਸੇ ਬੋਲਣਾ ਨੀ।
ਇੱਥੇ ਹੱਕ ਤੇ ਸੱਚ ਦੋਵੇਂ ਤੁਲਣਾ ਏ, ਉਥੇ ਝੂਠੇ ਨੇ ਤਾਂ ਵੀ ਤੁਲਣਾ ਨੀ।
ਵਾਜਾਂ
ਵਾਜਾਂ ਮਾਰੇਗਾ ਤੂੰ ਵਿਲੀਅਮ ਰੋ ਰੋ ਕੇ ਹਾਏ, ਤੇ ਬੂਹਾ ਸਵਰਗਾਂ ਦਾ ਕਿਸੇ ਨੇ ਫਿਰ ਖੋਲਣਾ ਵੀ ਨਹੀਂ, ਤੇ ਬੂਹਾ ਸਵਰਗਾਂ ਦਾ ਕਿਸੇ ਨੇ ਫਿਰ ਖੋਲਣਾ ਵੀ ਨਹੀਂ। ਕਿਉਂਕਿ ਬਾਣੀ ਵਿੱਚ ਲਿਖਿਆ ਗਿਆ ਹੈ, ਕਹਿੰਦਾ ਵਾਜਾਂ ਮਾਰੇਗਾ ਵਿਲੀਅਮ ਰੋ ਰੋ ਕੇ, ਕਿਉਂਕਿ ਲਿਖਿਆ ਗਿਆ ਹੈ ਪ੍ਰਭੂ ਯਿਸੂ ਮਸੀਹ ਲੋਕਾਂ ਨੂੰ ਸਮਝਾ ਰਿਹਾ ਹੈ, ਕਹਿੰਦਾ ਖੁੱਲਾ ਹੈ ਉਹ ਰਸਤਾ, ਉਹ ਰਾਹ ਜਿਹੜਾ ਨਾਸ ਨੂੰ ਜਾਂਦਾ ਹੈ, ਪਰ ਬੰਦ ਹੈ, ਭੀੜਾ ਹੈ ਉਹ ਫਾਟਕ ਜਿਹੜਾ ਸਵਰਗ ਦੇ ਵੱਲ ਨੂੰ ਜਾਂਦਾ ਹੈ। ਉਸ ਰਸਤੇ ਵੱਲ ਨੂੰ ਜਾਣ ਵਾਲੇ ਬਹੁਤ ਹੀ ਘੱਟ ਨੇ। ਜੋ ਕੋਈ ਉਸ ਪਿਤਾ ਪਰਮੇਸ਼ਵਰ ਦਾ ਨਾਮ ਲੈਂਦੇ ਨੇ, ਉਹਦੇ ਨਾਮ ਦੀ ਬੰਦਗੀ ਆਰਾਧਨਾ ਕਰਦੇ ਨੇ, ਉਹ ਸਵਰਗ ਦੇ ਵਾਰਸ ਦੇ ਜ਼ਰੂਰ ਹੀ ਅਧਿਕਾਰੀ ਹੋਣਗੇ। ਸੋ ਇਸ ਤਰ੍ਹਾਂ ਲਿਖਿਆ ਹੈ, ਨੂੰਹ ਕਿਸ਼ਤੀ ਪਿਆ ਬਣਾਵੇ, ਦਿਨ ਰਾਤੀ ਰੌਲਾ ਪਾਵੇ। ਨੂੰਹ ਕਿਸ਼ਤੀ ਪਿਆ ਬਣਾਵੇ, ਦਿਨ ਰਾਤੀ ਰੌਲਾ ਪਾਵੇ।
ਨੂੰਹ ਕਿਸ਼ਤੀ
ਪਿਆ ਬਣਾਵੇ,
ਦਿਨ ਰਾਤੀ ਰੌਲਾ ਪਾਵੇ।
ਨੂੰਹ ਕਿਸ਼ਤੀ ਪਿਆ ਬਣਾਵੇ, ਦਿਨ ਰਾਤੀ ਰੌਲਾ ਪਾਵੇ।
ਨੂੰਹ ਕਿਸ਼ਤੀ ਪਿਆ ਬਣਾਵੇ, ਦਿਨ ਰਾਤੀ ਰੌਲਾ ਪਾਵੇ।
ਗੱਲ ਸੱਚੀ ਆਖ ਸੁਣਾਵੇ, ਸੱਚੀ ਆਖ ਸੁਣਾਵੇ, ਚੱਲ ਫੜ ਆਉਣੀਏ। ਲੋਕੋ ਤੋਬਾ ਕਰ ਲੋ, ਰੱਬ ਨੇ ਦੁਨੀਆ ਮਾਰ ਮੁਕਾਉਣੀ।
ਲੋਕੋ ਤੋਬਾ ਕਰ ਲੋ, ਰੱਬ ਨੇ ਦੁਨੀਆ ਮਾਰ ਮੁਕਾਉਣੀ।
ਲੋਕੋ ਤੋਬਾ ਕਰ ਲੋ, ਰੱਬ ਨੇ ਦੁਨੀਆ ਮਾਰ ਮੁਕਾਉਣੀ।
ਲੋਕੋ ਤੋਬਾ ਕਰ ਲੋ, ਰੱਬ ਨੇ ਦੁਨੀਆ ਮਾਰ ਮੁਕਾਉਣੀ।
ਦੁਨੀਆ ਮਾਰ ਮੁਕਾਉਣੀ। ਨੂੰਹ ਦੀ ਗੱਲ ਕਿਸੇ ਨਾ ਮੰਨੀ, ਪਾਪਾਂ ਤੋਂ ਨਾ ਕਤਰਾਈ ਕੰਨੀ।
ਨੂਹ ਦੀ ਗੱਲ ਕਿਸੇ ਨਾ ਮੰਨੀ, ਪਾਪਾਂ ਤੋਂ ਨਾ ਕਤਰਾਈ ਕੰਨੀ।
ਨੂਹ ਦੀ ਗੱਲ ਕਿਸੇ ਨਾ ਮੰਨੀ, ਪਾਪਾਂ ਤੋਂ ਨਾ ਕਤਰਾਈ ਕੰਨੀ।
ਨੂਹ ਦੀ ਗੱਲ ਕਿਸੇ ਨਾ ਮੰਨੀ, ਪਾਪਾਂ ਤੋਂ ਨਾ ਕਤਰਾਈ ਕੰਨੀ।
ਗੱਲ ਸੱਚੀ ਪੱਲੇ ਨਾ ਬੰਨੀ, ਸੱਚੀ ਪੱਲੇ ਨਾ, ਰੱਬ ਤੋਂ ਨਾ ਡਰਦੇ।
ਗੱਲ ਸੱਚੀ ਪੱਲੇ ਨਾ ਬੰਨੀ,
ਬਾਬਾ ਹੋ ਗਿਆ ਸ਼ਦਾਈ ਤੇ ਮਖੌਲ ਕਰਦੇ,
ਬਾਬਾ ਹੋ ਗਿਆ ਸ਼ਦਾਈ ਤੇ ਮਖੌਲ ਕਰਦੇ, ਤੇ ਮਖੌਲ ਕਰਦੇ।
ਕਰਦੇ ਕਰ। ਰੱਬ ਨੇ ਪਾਉਣੀਆਂ ਨੇ ਬਰਸਾਤਾਂ, ਚਾਲੀ ਦਿਨ ਤੇ ਚਾਲੀ ਰਾਤਾਂ।
ਰੱਬ ਨੇ ਪਾਉਣੀਆਂ ਨੇ ਬਰਸਾਤਾਂ, ਚਾਲੀ ਦਿਨ ਤੇ ਚਾਲੀ ਰਾਤਾਂ।
ਰੱਬ ਨੇ ਪਾਉਣੀਆਂ ਨੇ ਬਰਸਾਤਾਂ, ਚਾਲੀ ਦਿਨ ਤੇ ਚਾਲੀ ਰਾਤਾਂ।
ਰੱਬ ਨੇ ਪਾਉਣੀਆਂ ਨੇ ਬਰਸਾਤਾਂ, ਚਾਲੀ ਦਿਨ ਤੇ ਚਾਲੀ ਰਾਤਾਂ।
ਕਿਉਂਕਿ ਬਾਣੀ ਦੇ ਵਿੱਚ ਲਿਖਿਆ ਗਿਆ ਹੈ, ਖੁਦਾ ਦਾ ਦਾਸ ਨੂਹ ਨਬੀ ਜਿਹੜਾ ਪਿਤਾ ਪਰਮੇਸ਼ਵਰ ਤੇ ਵਿਸ਼ਵਾਸ ਯਕੀਨ ਰੱਖਦਾ ਹੈ, ਯਹੋਵਾ ਪਰਮੇਸ਼ਵਰ ਦੇ ਵੱਲੋਂ ਉਹਨੂੰ ਇੱਕ ਫਰਮਾਨ ਆਉਂਦਾ ਹੈ। ਬਾਣੀ ਆਉਂਦੀ ਹੈ ਕਿ ਹੇ ਨੂਹ, ਮੈਂ ਇਸ ਧਰਤੀ ਨੂੰ ਜਿਹੜਾ ਨਾਸ਼ ਕਰਨ ਜਾ ਰਿਹਾ ਹਾਂ, ਇਸ ਧਰਤੀ ਉੱਤੇ ਪਾਪ ਬਹੁਤ ਜ਼ਿਆਦਾ ਵੱਧ ਗਿਆ ਹੈ। ਤੂੰ ਇਸ ਤਰ੍ਹਾਂ ਕਰ ਕਿ ਆਪਣੇ ਤੇ ਆਪਣੇ ਘਰਾਣੇ ਦੇ ਵਾਸਤੇ ਇੱਕ ਬੇੜਾ ਜਿਹੜਾ ਤਿਆਰ ਕਰ ਲੈ, ਕਿਉਂਕਿ ਮੈਂ ਇਸ ਧਰਤੀ ਉੱਤੇ ਚਾਲੀ ਦਿਨ ਤੇ ਚਾਲੀ ਰਾਤ ਬਰਸਾਤ ਕਰਨ ਵਾਲਾ ਹਾਂ, ਮੀਂਹ ਕਰਨ ਵਾਲਾ ਹਾਂ। ਚਾਲੀ ਦਿਨ ਚਾਲੀ ਰਾਤ ਜਦੋਂ ਮੀਂਹ ਵਰਦਾ ਵਰੇਗਾ ਤੇ ਜਿੰਨੇ ਵੀ ਜੀਵ ਜੰਤੂ, ਪਸ਼ੂ ਪੰਛੀ, ਜਿੰਨੇ ਵੀ ਲੋਕ ਨੇ, ਸਾਰੇ ਪਾਣੀ ਦੇ ਵਿੱਚ ਜਿਹੜੇ ਮਾਰ ਦਿੱਤੇ ਜਾਣਗੇ। ਪਰ ਜਿਹੜਾ ਵਿਸ਼ਵਾਸ ਨਿਹਚਾ ਕਰਦੇ ਨੇ ਉਹ ਹੀ ਬਚਾਏ ਜਾਣਗੇ। ਕਹਿੰਦਾ ਤੂੰ ਇੱਕ ਹੋਕਾ ਫਰਮਾਨ ਦੇ ਦੇ, ਜਿਹੜਾ ਕੋਈ ਆਪਣੇ ਗੁਨਾਹ ਤੋਂ ਤੋਬਾ ਕਰੇਗਾ ਉਹ ਜ਼ਰੂਰ ਬਚਾਇਆ ਜਾਵੇਗਾ। ਬਾਣੀ ਵਿੱਚ ਲਿਖਿਆ ਗਿਆ ਹੈ, ਨੂਹ ਨਬੀ ਜਿਹੜਾ ਪ੍ਰਚਾਰ ਕਰਦਾ ਹੈ, ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਦਾ ਹੈ, ਪਰ ਲੋਕ ਉਹਦੇ ਉੱਤੇ ਹੱਸਦੇ ਨੇ, ਉਹਦਾ ਮਖੌਲ ਉਡਾਉਂਦੇ ਨੇ, ਕਹਿੰਦੇ ਇਹ ਬਾਬਾ ਲੱਗਦਾ ਆਖਰੀ ਸਮੇਂ ਦੇ ਵਿੱਚ, ਲਾਸਟ ਸਮੇਂ ਦੇ ਵਿੱਚ ਜਿਹੜਾ ਸੁਧਾਈ ਹੋ ਗਿਆ ਹੈ। ਕੋਈ ਵੀ ਉਹਦੀ ਗੱਲਾਂ ਦੇ ਉੱਤੇ ਜਿਹੜਾ ਯਕੀਨ ਨਹੀਂ ਕਰਦਾ, ਵਿਸ਼ਵਾਸ ਨਹੀਂ ਕਰਦਾ। ਤਾਂ ਨੂਹ ਨਬੀ ਜਿਹੜਾ ਯਹੋਵਾ ਪਰਮੇਸ਼ਵਰ ਦੀ ਬਾਣੀ ਦੇ ਕਹੇ ਦੇ ਅਨੁਸਾਰ ਇੱਕ ਵੱਖ-ਵੱਖ ਥਾਂ ਤੋਂ ਲੱਕੜਾਂ ਜਿਹੜਾ ਇਕੱਠੀਆਂ ਕਰਕੇ, ਦਰਖਤ ਵੱਢ ਕੇ ਜਿਹੜਾ ਉਹਦਾ ਬੇੜਾ ਤਿਆਰ ਕਰਨ ਲੱਗ ਜਾਂਦਾ ਹੈ। ਸੋ ਇਸ ਤਰ੍ਹਾਂ ਲਿਖਿਆ ਹੈ।
ਰੱਬ ਨੇ ਪਾਉਣੀਆਂ ਨੇ ਬਰਸਾਤਾਂ, ਚਾਲੀ ਦਿਨ ਤੇ ਚਾਲੀ ਰਾਤਾਂ।
ਰੱਬ ਨੇ ਪਾਉਣੀਆਂ ਨੇ ਬਰਸਾਤਾਂ, ਚਾਲੀ ਦਿਨ ਤੇ ਚਾਲੀ ਰਾਤਾਂ।
ਰੱਬ ਨੇ ਪਾਉਣੀਆਂ ਨੇ ਬਰਸਾਤਾਂ, ਚਾਲੀ ਦਿਨ ਤੇ ਚਾਲੀ ਰਾਤਾਂ।
ਰੱਬ ਨੇ ਪਾਉਣੀਆਂ ਨੇ ਬਰਸਾਤਾਂ, ਚਾਲੀ ਦਿਨ ਤੇ ਚਾਲੀ ਰਾਤਾਂ।
ਫੇਰ ਕਿਸੇ ਨਾ ਪੁੱਛਣੀਆਂ ਬਾਤਾਂ, ਕਿਸੇ ਨਾ ਪੁੱਛਣੀਆਂ ਬਾਤਾਂ, ਫਿਰ ਕਿਸੇ ਨਾ ਪੁੱਛਣੀਆਂ ਬਾਤਾਂ,
ਕਿਸੇ ਨਾ ਪੁੱਛਣੀਆਂ ਬਾਤਾਂ।
ਕੰਧਾਂ ਪੈਣ ਵਾਲਾ ਏ, ਸੱਚੇ ਰੱਬ ਦਾ ਕਹਿਰ ਉਦੋਂ ਪੈਣ ਵਾਲਾ ਏ। ਸੱਚੇ ਰੱਬ ਦਾ ਕਹਿਰ ਉਦੋਂ ਪੈਣ ਵਾਲਾ ਏ, ਉਦੋਂ ਪੈਣ ਵਾਲਾ ਏ। ਨੂਹ ਕਿਸ਼ਤੀ ਮੂਹਰੇ ਜਦ ਖੜਿਆ, ਜਾਨਵਰ ਜੋੜਾ ਜੋੜਾ ਵੜਿਆ।
ਨੂਹ ਜਦ ਕਿਸ਼ਤੀ ਮੂਹਰੇ ਖੜਿਆ, ਜਾਨਵਰ ਜੋੜਾ ਜੋੜਾ ਵੜਿਆ।
ਨੂਹ ਜਦ ਕਿਸ਼ਤੀ ਮੂਹਰੇ ਖੜਿਆ, ਜਾਨਵਰ ਜੋੜਾ ਜੋੜਾ ਵੜਿਆ।
ਨੂਹ ਜਦ ਕਿਸ਼ਤੀ ਮੂਹਰੇ ਖੜਿਆ, ਜਾਨਵਰ ਜੋੜਾ ਜੋੜਾ ਵੜਿਆ।
ਰੱਬ ਨੇ ਜੋ ਦੱਸਿਆ ਸੋ ਕਰਿਆ, ਜੋ ਦੱਸਿਆ ਸੋ ਕਰਿਆ, ਤੇ ਆਨੰਦ ਹੋ ਗਿਆ। ਉਦੋਂ ਕਿਸ਼ਤੀ ਦਾ ਬੂਹਾ ਲੋਕ ਬੰਦ ਹੋ ਗਿਆ। ਉਦੋਂ ਕਿਸ਼ਤੀ ਦਾ ਬੂਹਾ ਲੋਕ ਬੰਦ ਹੋ ਗਿਆ, ਉਦੋਂ ਬੰਦ ਹੋ ਗਿਆ। ਜਦੋਂ ਵੱਧ ਗਈ ਏ ਬੁਰਿਆਈ, ਰੱਬ ਨੂੰ ਗੈਰ ਤੋਂ ਦੋਸਤੀ ਆਈ।
ਜਦੋਂ ਵੱਧ ਗਈ ਏ ਬੁਰਿਆਈ, ਰੱਬ ਨੂੰ ਗੈਰ ਤੋਂ ਦੋਸਤੀ ਆਈ।
ਜਦੋਂ ਵੱਧ ਗਈ ਏ ਬੁਰਿਆਈ, ਰੱਬ ਨੂੰ ਗੈਰ ਤੋਂ ਦੋਸਤੀ ਆਈ।
ਉਹ ਜਦੋਂ ਵੱਧ ਗਈ ਏ ਬੁਰਿਆਈ, ਰੱਬ ਨੂੰ ਗੈਰ ਤੋਂ ਦੋਸਤੀ ਆਈ।
ਫੇਰ ਲੱਗਾ ਕਰਨ ਤਬਾਹੀ, ਕਰਦਾ ਤਬਾਹੀ, ਕੰਧਾਂ ਕੋਠੇ ਰੁੜ ਗਏ।
ਪਸ਼ੂ ਪੰਛੀ ਪਰਿੰਦੇ
ਪਰਿੰਦੇ ਸਾਰੇ ਜਾਨ ਰੁੜਦੇ,
ਪਸ਼ੂ ਪੰਛੀ ਪਰਿੰਦੇ
ਸਾਰੇ ਜਾਨ ਰੁੜਦੇ, ਸਾਰੇ ਜਾਨ ਰੁੜਦੇ। ਉਦੋਂ ਲੱਖਾਂ ਜਾਨਾਂ ਮਰੀਆਂ, ਲਾਸ਼ਾਂ ਪਾਣੀ ਉੱਤੇ ਤਰੀਆਂ।
ਉਦੋਂ ਲੱਖਾਂ ਜਾਨਾਂ ਮਰੀਆਂ, ਪਾਣੀ ਲਾਸ਼ਾਂ ਉੱਤੇ ਤਰੀਆਂ।
ਉਦੋਂ ਲੱਖਾਂ ਜਾਨਾਂ ਮਰੀਆਂ, ਲਾਸ਼ਾਂ ਪਾਣੀ ਉੱਤੇ ਤਰੀਆਂ।
ਉਦੋਂ ਲੱਖਾਂ ਜਾਨਾਂ ਮਰੀਆਂ, ਲਾਸ਼ਾਂ ਪਾਣੀ ਉੱਤੇ ਤਰੀਆਂ।
ਅੱਲਾ ਲਿਖਦਾ ਵਿਲੀਅਮ ਕਰੀਆਂ, ਲਿਖਦਾ ਵਿਲੀਅਮ ਕਰੀਆਂ, ਜਿਨ੍ਹਾਂ ਨਾਮ ਜਪਿਆ। ਨਬੀ ਨੂਹ ਦਾ ਘਰਾਣਾ ਲੋਕ ਤਾਈਓ ਬਚਿਆ, ਨਬੀ ਨੂਹ ਦਾ ਘਰਾਣਾ ਲੋਕ ਤਾਈਓ ਬਚਿਆ, ਲੋਕ ਤਾਈਓ ਬਚਿਆ। ਨੂਹ ਕਿਸ਼ਤੀ ਕਿਹਾ ਬਣਾਵੇ, ਰੌਲਾ ਪਾਵੇ।
ਨੂਹ ਕਿਸ਼ਤੀ ਕਿਹਾ ਬਣਾਵੇ, ਰਾਤੀ ਰੌਲਾ ਪਾਵੇ।
ਦਿਨ ਨੂਹ ਕਿਸ਼ਤੀ ਕਿਹਾ ਬਣਾਵੇ, ਦਿਨ ਰਾਤੀ ਰੌਲਾ ਪਾਵੇ।
ਨੂਹ ਕਿਸ਼ਤੀ ਕਿਹਾ ਬਣਾਵੇ, ਦਿਨ ਰਾਤੀ ਰੌਲਾ ਪਾਵੇ।
ਗੱਲ ਸੱਚੀ ਆਖ ਸੁਣਾਵੇ,
ਇਹ ਸੱਚੀ ਆਖ ਸੁਣਾਵੇ,
ਗੱਲ ਪੱਲੋਂ ਆਉਣੀ ਏ। ਲੋਕੋ ਤੋਬਾ ਕਰ ਲੋ, ਰੱਬ ਨੇ ਦੁਨੀਆ ਮਾਰ ਮੁਕਾਉਣੀ ਏ। ਲੋਕੋ ਤੋਬਾ ਕਰ ਲੋ, ਰੱਬ ਨੇ ਦੁਨੀਆ ਮਾਰ ਮੁਕਾਉਣੀ ਏ। ਲੋਕੋ ਤੋਬਾ ਕਰ ਲੋ, ਰੱਬ ਨੇ ਦੁਨੀਆ ਮਾਰ ਮੁਕਾਉਣੀ ਏ। ਦੁਨੀਆ ਮਾਰ ਮੁਕਾਉਣੀ ਏ, ਦੁਨੀਆ ਮਾਰ ਮੁਕਾਉਣੀ ਏ। ਹੋ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ,
ਲੋਕੋ ਤੋਬਾ ਕਰ ਲੋ, ਰੱਬ ਨੇ ਦੁਨੀਆ ਮਾਰ ਮੁਕਾਉਣੀ ਏ। ਸੋ ਨੂਹ ਨਬੀ ਨੇ ਇੱਕ ਸੌ ਵੀਹ ਸਾਲ ਪ੍ਰਚਾਰ ਕੀਤਾ ਸੀ ਕਿ ਆਪਣੇ ਆਪਣੇ ਪਾਪਾਂ ਤੋਂ, ਆਪਣੇ ਆਪਣੇ ਕੰਮਾਂ ਤੋਂ ਮੁੜੋ, ਕਿਉਂਕਿ ਖੁਦਾਵੰਦ ਯਹੋਵਾ ਪਰਮੇਸ਼ਰ ਨੇ ਇਹ ਮੈਨੂੰ ਆਦੇਸ਼ ਦਿੱਤਾ ਆ ਕਿ ਚਾਲੀ ਦਿਨ ਤੇ ਚਾਲੀ ਰਾਤਾਂ ਜਿਹੜਾ ਇਸ ਧਰਤੀ ਦੇ ਉੱਤੇ ਮੀਂਹ ਪਵੇਗਾ। ਪਰ ਲਿਖਿਆ ਹੈ ਕਿ ਨੂਹ ਨਬੀ ਉਸ ਸਮੇਂ ਪੰਜ ਸੌ ਸਾਲ ਦਾ ਸੀ ਜਦੋਂ ਧਰਤੀ ਦੇ ਉੱਤੇ ਜਲ ਪ੍ਰਲੋ ਆਈ। ਲੋਕ ਕਹਿਣ ਲੱਗੇ ਕਿ ਇਹ ਬਾਬਾ ਜਿਹੜਾ ਆ ਸਦਿਆਈ ਹੋ ਗਿਆ ਦਾ ਵਾ, ਜ਼ਿਆਦਾ ਉਮਰ ਦਾ ਹੋ ਗਿਆ, ਐਡੀ ਵਧੀਆ ਦਿਨ ਲੱਗਦੇ ਨੇ, ਐਡੀ ਵਧੀਆ ਧੁੱਪ ਲੱਗਦੀ ਆ, ਤੇ ਮੀਂਹ ਕਿੱਥੋਂ ਆ ਜਾਣੇ ਨੇ? ਪਰ ਜਦੋਂ ਕਿਸ਼ਤੀ ਤਿਆਰ ਹੋ ਗਈ, ਹਰ ਇੱਕ ਜਾਨਵਰ ਜੋੜਾ ਵੜਿਆ ਗਿਆ ਕਿਸ਼ਤੀ ਦੇ ਵਿੱਚ, ਜੋ ਆ ਪਰਮੇਸ਼ਰ ਦੇ ਆਖਣ ਦੇ ਅਨੁਸਾਰ। ਪਰ ਲਿਖਿਆ ਹੈ ਕਿ ਚਾਲੀ ਦਿਨ ਤੇ ਚਾਲੀ ਰਾਤਾਂ ਜਦੋਂ ਮੀਂਹ ਪਿਆ ਨਾ, ਤੇ ਜਿਹੜੇ ਲੋਕ ਮਖੌਲ ਕਰਦੇ ਸੀ ਉਹ ਫਿਰ ਲੱਗੇ ਸੀ ਉਹਨੂੰ ਕਹਿਣ ਕਿ ਆ ਬਾਬਾ ਸਾਡੇ ਵਾਸਤੇ ਵੀ ਦਰਵਾਜ਼ਾ ਖੋਲ। ਹੁਣ ਵੀ ਜੇ ਅਸੀਂ ਆਪੋ ਆਪਣੇ ਪਾਪਾਂ ਤੋਂ, ਆਪੋ ਆਪਣੇ ਕੰਮਾਂ ਤੋਂ ਮੁੜਾਂਗੇ, ਕਿਉਂਕਿ ਜਿਸ ਤਰ੍ਹਾਂ ਖੁਦਾਵੰਦ ਯਿਸੂ ਮਸੀਹ ਨੇ ਕਿਹਾ ਕਿ ਅੰਤ ਦੇ ਦਿਨਾਂ ਵਿੱਚ ਮੈਂ ਆਵਾਂਗਾ, ਜਿਨ੍ਹਾਂ ਨੇ ਚੰਗੇ ਕੰਮ ਕੀਤੇ ਹੋਣਗੇ ਉਹਨਾਂ ਨੂੰ ਮੈਂ ਨਾਲ ਲੈ ਜਾਵਾਂਗਾ, ਜਿਨ੍ਹਾਂ ਨੇ ਮਾੜੇ ਕੀਤੇ ਹੋਣਗੇ ਉਹਨਾਂ ਵਾਸਤੇ ਉਹ ਅੱਗ ਤੇ ਗੰਧਕ ਜਿੱਥੇ ਸਦਾ ਦਾ ਰੋਣਾ ਤੇ ਕਚੀਚੀਆਂ ਦਾ ਵਟਣਾ ਵਾ, ਉਹ ਸਾਡੇ ਵਾਸਤੇ ਬਲਦੀ ਪਈ ਆ। ਜਿਨ੍ਹਾਂ ਲੋਕਾਂ ਨੇ ਨਹੀਂ ਆਪੋ ਆਪਣੇ ਕੰਮਾਂ ਨੂੰ ਮੰਨਿਆ ਤੇ ਨਹੀਂ ਆਪੋ ਆਪਣੇ ਪਾਪਾਂ ਤੋਂ ਮੁੜੇ। ਸੋ ਇਸੇ ਤਰ੍ਹਾਂ ਹੀ ਨੂਹ ਨਬੀ ਦੇ ਵੈਰੇ ਪੈਰੇ ਵਿੱਚ ਵੀ ਜਲ ਪ੍ਰਲਯ ਆਈ ਸੀ ਤੇ ਇਸੇ ਤਰ੍ਹਾਂ ਹੀ ਹੁਣ ਖੁਦਾਵੰਦ ਯਿਸੂ ਮਸੀਹ ਨੇ ਵੀ ਇਸ ਸੰਸਾਰ ਦੇ ਵਿੱਚ ਲੇਖਾ ਲੈਣ ਵਾਸਤੇ ਆਉਣਾ। ਤੁਹਾਨੂੰ ਸਭਨਾਂ ਨੂੰ ਬਰਕਤ ਹੋਏ।
ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੀ ਬਾਣੀ ਵਿੱਚੋਂ ਭਜਨ ਸੁਣੇ ਹਾਂ। ਹੁਣ ਸਭ ਭੈਣ ਭਾਈ ਆਪ ਆਪਣੇ ਪੈਰਾਂ ਤੇ ਉੱਠ ਕੇ ਦੋ ਮਿੰਟ ਖੜੇ ਹੋ ਜਾਣ, ਕਿਉਂਕਿ ਸਾਢੇ ਗਿਆਰਾਂ ਵਜੇ ਤੋਂ ਬੈਠੇ ਨੇ, ਕੁਝ ਜਿਹੜੇ ਨੇ ਉਹ ਹੁਣੇ ਹੀ ਆ ਰਹੇ ਨੇ। ਬਾਣੀ ਦਾ ਫਰਮਾਨ ਹੈ।